ਉਹਦੇ ਮਗਰ ਵੱਛੀਆਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭੋਮਾ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਦੋ ਮਗਰ ਜਿਹੜੀਆਂ ਵੱਛੀਆਂ ਵੀ ਆ। ਇੱਕ ਆਇਰਸ਼ਾਇਰ ਵੈੜ ਇੱਕ ਤੁਹਾਨੂੰ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਆ, ਇਹਦੇ ਮਗਰ ਵੀ ਜਿਹੜੀ ਵੱਛੀ ਆ।
ਆਇਆ ਤੂੰ ਵੀ ਮੁੰਡਿਆ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਕਿਰਪਾ ਤੁਹਾਡੀ, ਤੁਸੀਂ ਸੁਣਾਓ।
ਚਲੋ ਵਧੀਆ ਚਾਹੀਦਾ, ਬੜੇ ਚਿਰਾਂ ਬਾਅਦ ਦਿਖੇ ਜੀ।
ਐਦਾਂ ਵੀਰ ਜੀ, ਇੱਕ ਅੱਧਾ ਡੰਗਰ ਲਿਆਈਦਾ ਸੀ, ਵਿਕਦਾ ਜਾਂਦਾ ਸੀ, ਤਦ ਕਰਕੇ ਮੌਕਾ ਮਿਲਿਆ ਨਹੀਂ ਵੀਡੀਓ ਬਣਾਉਣ ਦਾ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਮਾਲ ਦੀ ਤਿੱਖ ਬੜੀ ਆ ਹੁਣ।
ਹਾਂਜੀ ਹਾਂਜੀ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ ਵੀਰ ਜੀ। ਨਾ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਆਪਣਾ ਭੋਮਾ ਵਡਾਲਾ, ਤਹਿਸੀਲ ਮਜੀਠਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੇ।
ਫੋਨ ਨੰਬਰ ਹੈਗਾ ਜੀ ਉਨਾਸੀ ਸੱਤ ਤੇਤੀ ਚੁਤਾਲੀ ਅੱਠ ਇਕਤਾਲੀ।
ਬਾਕੀ ਇਹ ਹੈ ਕਿ ਜਿਹੜਾ ਮਜੀਠੇ ਤੋਂ ਫਤਿਹਗੜ੍ਹ ਚੂੜੀਆਂ ਨੂੰ ਰੋਡ ਜਾਂਦਾ, ਉਹ ਰੋਡ ਦੇ ਉੱਪਰ ਹੀ ਆ ਬਿਲਕੁਲ ਪਿੰਡ, ਹਨਾ?
ਹਾਂਜੀ ਹਾਂਜੀ, ਮੇਨ ਰੋਡ ਦੇ ਉੱਪਰ ਹੀ ਆ ਜੀ। ਸਾਡੇ ਲਾਗੇ ਬਾਬਾ ਰੋਡੇ ਸਮਾਧ ਬੜੀ ਮਸ਼ਹੂਰ ਹੈ, ਇੱਥੇ ਸ਼ਰਾਬ ਦਾ ਪ੍ਰਸ਼ਾਦ ਚੜ੍ਹਦਾ ਜੀ।
ਠੀਕ ਹੈ, ਠੀਕ, ਬਾਬੇ ਰੋਡੇ ਦੀ ਜਗ੍ਹਾ ਲਾਗੇ ਹਨਾ।
ਹਾਂਜੀ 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 ਵੀਰ ਜੀ।
ਠੀਕ ਹੈ, ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਇੱਕ ਕਾਫੀ ਖੂਬਸੂਰਤ ਇੱਕ ਆਇਰ ਸ਼ਹਿਰ ਵੈੜ ਹੈ ਜਿਹੜੀ, ਤੇ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ, ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ। ਦੱਸੀਏ ਵੀਰ ਜੀ, ਇਹਦਾ ਕਿੰਨਵਾਂ ਸੂਆ ਜੇ?
ਇਹ ਆ ਮਾੜਾ ਪਰਾਂ ਵੀਰ ਜੀ, ਘਰ ਵਾਲੇ ਕਹਿੰਦੇ ਦੂਜਾ ਸੂਆ, ਪਰ ਮੇਰਾ ਵੀਰ ਭਰਾ ਕੋਈ ਤੀਜਾ ਸੂਆ ਮੰਨ ਕੇ ਲਵੇ।
ਹਾਂਜੀ, ਅੱਛਾ, ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ ਵੀਰ ਜੀ। ਸੂਈ ਨੂੰ ਵੀਰ ਜੀ ਇਹਨੇ ਮਹੀਨੇ ਦੇ ਕਰੀਬ ਹੋ ਗਿਆ, ਮਗਰ ਇਹਦੇ ਵੱਛੀ ਆ।
ਠੀਕ ਆ, ਤੇ ਹੁਣ ਦੁੱਧ ਕਿੰਨਾ ਮੌਕੇ ਤੇ?
ਹਾਂਜੀ। ਦੁੱਧ ਵੀਰ ਜੀ ਵਿਖਾਵੇ ਵਾਲਾ ਹੋਊਗਾ ਵੀਹ ਇੱਕੀ ਕਿਲੋ, ਦੁੱਧ ਆਇਆ ਉੱਨੀ ਕਿਲੋ, ਤੇ ਕੋਈ ਵੀਰ ਸਤਾਰਾਂ ਕਿਲੋ ਦੀ ਧਾਰ ਵੀ ਨਾ ਮਾਰੇ, ਕੰਡੇ ਤੋਲ ਕੇ ਸਤਾਰਾਂ ਕਿਲੋ ਦਵਾਂਗੇ ਵੀਰ ਜੀ, ਜਿਹੜਾ ਪੱਕਾ ਦੁੱਧ ਆ।
ਅੱਛਾ, ਠੀਕ ਆ। ਅੱਛਾ, ਇਹ ਆ ਕਿ ਚਲੋ ਤੁਹਾਡੇ ਘਰੋਂ ਹੀ ਧਾਰਾ ਮਾਰ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਦੋ ਟਾਈਮ ਚੋ ਕੇ ਫੇਰ ਹੀ ਖੜੇ।
ਵੀਰ ਜੀ ਇੱਥੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਾ ਕੇ ਡੰਗਰ ਦੇਣਾ ਹੀ ਫਿਰ ਆ ਆਪਾਂ, ਕੰਡੇ ਚਾੜ ਕੇ ਤੋਂ ਮੁੜ ਕੇ ਕੱਲ ਨੂੰ ਕੋਈ ਉਲਾਂਭਾ ਦੇਣ ਵਾਲਾ ਹੀ ਬੰਦਾ ਰਹਿੰਦਾ।
ਠੀਕ ਆ, ਹਾਂਜੀ ਹਾਂਜੀ, ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨਾ।
ਠੀਕ ਹੈ ਨਾ ਵੀਰ ਜੀ?
ਸਤਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਇਹਦੇ ਕੋਲੋਂ ਚਵਾ ਦਾਂਗੇ। ਉਸ ਤਰ੍ਹਾਂ ਜਿਹੜੀ ਕੱਦ ਕਾਠ ਤੇ ਵੀ ਜਿਹੜੀ ਚੰਗੀ ਆ ਤੇ ਮਗਰ ਵੀ ਇਹਦੇ ਵੱਛੀ ਆ।
ਲੰਮੀ ਲੈ ਜਾਓ ਤੋਰ ਕੇ
ਅੱਜ ਲੈ ਆਓ ਵੀਰ ਜੀ।
ਬਾਕੀ ਵੀਰ ਜੀ ਠੰਡੀ ਬਹੁਤ ਜ਼ਿਆਦਾ ਜੀ।
ਠੀਕ ਹੈ,
ਹਾਂਜੀ, ਇੱਥੇ ਬਹਿ ਕੇ ਭਾਵੇਂ ਖਾ ਲਓ
ਬਾਕੀ ਇਹ ਆ ਕਿ ਸੋਹਣੀ ਵੈੜ ਆ, ਲੈ ਜਾਓ ਲੈ ਜਾਓ। ਇਹਨਾਂ ਗਾਵਾਂ ਦੀ ਥੋੜੀ ਡਿਮਾਂਡ ਵੀ ਵੱਧ ਹੁੰਦੀ ਆ, ਥੋੜੀ ਘੱਟ ਲੱਭਦੀ ਆ ਇਹੋ ਜਿਹੀ। ਤੇ ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਦਾ। ਤੇ ਠੰਡੀ ਤੇਰੀ ਵੀਰ ਜੀ ਉਤਰਾ ਏ।
ਵੀਰ ਜੀ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ। ਆਹ ਵੇਖੋ, ਭਾਵੇਂ ਉਧਰੋਂ ਬਹਿ ਜਾਂ ਮੁੰਡਾ ਬਹਿ ਕੇ ਵਿਖਾ ਉਧਰੋਂ, ਭਾਵੇਂ ਭਾਵੇਂ ਦੋਵੇਂ ਬੰਨੇ ਬਹਿ ਕੇ ਇਹਨੂੰ ਚੋਲੇ, ਏਡੀ ਕਰਮਾਂ ਵਾਲੀ ਆ।
ਠੀਕ ਹੈ, ਠੀਕ ਹੈ।
ਧਾਰ ਵੀ ਵੀਰ ਐ ਮੋਟੀ ਧਾਰ ਵੇਖੋ।
ਹਾਂ ਦੇਖ ਸਕਦੇ ਜੀ।
ਅਗਲੇ ਥਾਂ 'ਚ ਇੱਕ ਵਾਰੀ ਫਿਰ ਦਿਖਾ ਦੇ ਇੱਕ ਧਾਰ।
ਬਹੁਤ ਠੰਡੀ ਵੀਰ ਜੀ। ਲਓ ਵੀਰ ਜੀ, ਮਿੱਟੀ ਪੁੱਟ ਦੂ ਵੀਰ ਜੀ।
ਠੀਕ ਹੈ ਜੀ। ਤੇ ਇਹਦਾ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਬਾਕੀ ਵੀਰ ਸਾ ਗੱਲ ਕਿ ਇਹ ਜਿਹੜੀ ਯਾਰ ਸ਼ਹਿਰ ਹੈ ਲੱਭਦੀ ਬੜੀ ਘੱਟ ਹੈ, ਬਾਕੀ ਸੰਘਣਾ ਦੁੱਧ ਹੁੰਦਾ, ਤੁਹਾਨੂੰ ਵੀ ਪਤਾ ਇਹਦਾ, ਚੰਗੀ ਫੈਂਟ ਵਾਲਾ ਹੁੰਦਾ ਵਾ।
ਹਾਂਜੀ ਹਾਂਜੀ
ਤੇ ਬਾਕੀ ਇਹੋ ਜਿਹਾ ਪਸ਼ੂ ਘਰ ਬੱਧਾ ਹੀ ਹੋਵੇ ਨਾ ਤੇ ਸੋਹਣਾ ਲੱਗਦਾ ਵਾ।
ਹਾਂਜੀ।
ਹਾਂਜੀ,
ਤੇ ਕਿੰਨੇ ਦੇ ਦਈਏ?
ਮੁੱਲ ਤੁਹਾਨੂੰ ਪਤਾ ਵੀਰ ਜੀ ਬਾਜ਼ਾਰ ਬੜਾ ਤੇਜ਼ ਆ, ਇਹੋ ਜਿਹੇ ਵਹਿੜਾ ਲੋਕੀ ਪਝੱਤਰ ਪਝੱਤਰ ਹਜ਼ਾਰ ਮੁੱਲ ਕਰਦੇ ਆ, ਮੁੱਲ ਤੇ ਤਾਂ ਸੱਤਰ ਹਜ਼ਾਰ ਜੇ।
ਹਾਂਜੀ, ਠੀਕ ਆ।
ਬਾਕੀ ਤੁਸੀਂ ਦੱਸ ਦਿਓ ਮਾਨਤਾਨ ਵੀਰ ਜੀ,
ਕਰੀਏ ਵਿੱਚ ਮਾਨਤਾ ਨਹੀਂ, ਇੰਨੇ ਚਿਰਾਂ ਬਾਅਦ ਪਾਉਂਦੇ ਵੀਡੀਓ, ਤੁਸੀਂ ਤੇ ਮੁੱਲ ਹੀ ਬੜਾ ਚੁੱਕਤਾ ਜੀ।
ਤੁਸੀਂ ਦੱਸ ਦਿਓ ਕਿੰਨਾ, ਕੋਈ ਗੱਲ ਨਹੀਂ, ਚੁੱਕਦਾ ਲਾਗੇ ਲੈ ਆਉਣੀ, ਇਹ ਕਦੀ ਗੱਲ ਆ।
ਜਾਇਜ਼ ਜਿਹਾ ਕਰੀਏ ਕੁਛ।
ਕਰਾਓ ਮਾਨਤਾਨ, ਕੋਈ ਗੱਲ ਨਹੀਂ।
ਤੁਸੀਂ ਆਪ ਆਪ ਹੀ ਦੱਸ ਦਿਓ ਕਿੰਨੇ ਦੀ ਦੇਣੀ ਹੈ।
ਇਹ ਵੀਰ ਜੀ ਪੈਂਹਠ ਹਜ਼ਾਰ ਦੀ ਦਾਂਗੇ।
ਪੈਂਹਠ ਹਜ਼ਾਰ ਦੀ ਦੇ ਦਿਓ। ਇੱਕੋ ਇੱਕੋ ਗੱਲ ਮੁਕਾ ਦਈਏ ਫਿਰ, ਯੈਸ ਨੋ ਕਰ ਦਈਏ, ਸੱਠ ਹਜ਼ਾਰ ਦੀ ਦੇ ਦਈਏ ਫਿਰ।
ਹਾਂਜੀ, ਪੰਜ ਛੱਡ ਦਾਂਗੇ। ਹਾਂਜੀ ਦੱਸੋ ਜੀ। ਸੱਠ ਦੀ?
ਹਾਂਜੀ,
ਚਲੋ ਬਾਕੀ ਵੀਰ ਜੀ ਫਿਰ ਤੋਂ ਛੋਟ ਛੱਪਾ ਕਰਾਂਗੇ।
ਠੀਕ ਆ।
ਹਾਂਜੀ, ਬਾਕੀ ਏਡੀ ਵੈੜ ਵੇਲੋ, ਕੱਦ ਕਾਠ ਵੇਲੋ ਕਿੱਡਾ ਤਗੜਾ ਵਾ, ਪੂਰੀਆਂ ਸਫਾਈਆਂ ਦੇ ਵਿੱਚ ਆ, ਥਣਾਂ ਦਾ ਸਾਈਜ਼ ਵੀ ਵਧੀਆ ਵਾ, ਚਵਾਈ ਵੀਰ ਜੀ ਇੱਕ ਨੰਬਰ ਹੋਊਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ,
ਚਲੋ ਹੁਣ ਦੂਸਰੇ ਨੰਬਰ ਤੇ ਕਿਹੜੀ ਵਿਖਾ ਦਈਏ?
ਇਹੋ ਵੀਰ ਜੀ ਆ ਤੋਕੜ ਵਿਖਾ ਦਿਓ।
ਠੀਕ ਹੈ, ਇਹ ਤੋਕੜੀ ਆ, ਮੀਣੀ ਆ ਇਹ।
ਹਾਂਜੀ, ਮੀਣੀ ਮੀਣੀ। ਇਹ ਵੀਰ ਜੀ ਇਹ ਆਪਾਂ ਨਾ ਹੁਣੇ ਲਿਆਂਦੀ ਇੱਕ ਘੰਟਾ ਪਹਿਲੋਂ ਹੀ, ਇਹ ਕੋਈ ਕਿਲੋ ਡੇਢ ਕਿਲੋ ਚੋ ਕੇ ਲਿਆਂਦੀ ਆ।
ਠੀਕ ਹੈ, ਕਿੰਨਾ ਜਿਹਦੇ ਕੋਲ ਦੁੱਧ? ਅੱਛਾ, ਠੀਕ ਹੈ।
ਘਰ ਵਾਲੇ ਛੇ ਕਿਲੋ ਆਂਦੇ ਆ, ਪਰ ਤੁਸੀਂ ਪੰਜ ਮੰਨ ਕੇ ਲਿਓ ਵੀਰ ਜੀ।
ਅੱਛਾ, ਤੋਰੋ ਫਿਰ ਇਹਨੂੰ ਵੀ। ਪੰਜ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਲੈ ਜਾਓ ਜੀ।
ਲੈ ਆਓ ਵੀਰ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਆ। ਇਹ ਹੈ ਕਿ ਘਰੇ ਜਿੰਨੇ ਘਰ ਵਾਸਤੇ ਕੋਈ ਚਾਹ ਪਾਣੀ ਵਾਸਤੇ ਖੜਨੀ ਆ, ਘਰ ਦਾ ਚਾਹ ਪਾਣੀ ਦਾ ਜਿਹੜਾ ਸਾਰੀ ਜਾਊਗੀ। ਉਹ ਤਰ੍ਹਾਂ ਠੰਡੀ ਤੇਰੇ ਚੋਣ ਚੋਣ ਚ
ਬਾਕੀ ਵੀਰ ਜੀ ਬੜੀ ਠੰਡੀ ਵੀਰ ਜੀ, ਬਹਿ ਕੇ ਖਾ ਪੁੱਤ।
ਇੱਕ ਵਾਰੀ ਇਸ ਤਰ੍ਹਾਂ ਬਹਿ ਕੇ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਜੀ। ਠੀਕ ਜੀ। ਤੇ ਮੁੱਲ ਇਹਦਾ?
ਹਾਂਜੀ, ਮੁੱਲ ਵੀਰ ਜੀ ਵੇਖੋ ਜੀ, ਜਿੱਦਾਂ ਡੰਗਰ ਉਦਾਂ ਦਾ ਮੁੱਲ ਆ।
ਹਾਂਜੀ
ਇਹ ਤੇ ਅੱਜ ਵੀ ਓਨੇ ਦੀ ਆ, ਪੰਜ ਚਾਰ ਮਹੀਨੇ ਚੋਕੇ ਵੀ ਓਨੇ ਦੀ ਆ।
ਹਾਂਜੀ, ਠੀਕ ਆ।
ਮੁੱਲ ਤੇ ਵੀਰ ਜੀ ਦਾ ਬਾਰਾਂ ਹਜ਼ਾਰ ਆ, ਬਾਕੀ ਉਹ ਚ ਮਾਨਤਾਨ ਕਰ ਦਾਂਗੇ।
ਅੱਛਾ, ਦਸ ਹਜ਼ਾਰ ਦੀ ਦੇ ਦਈਏ ਫਿਰ।
ਉਹ ਚੋਂ ਵੀਰ ਜੀ ਕਰਦਾ ਕੋਈ ਗੱਲ ਨਹੀਂ ਆ, ਕੋਈ ਵੀਰ ਫੋਨ ਕਰੋ, ਕੋਈ ਮਾਤੜ ਬੰਦਾ, ਉਹ ਚੋਂ ਮਾਨਤਾਨ ਕਰ ਦਾਂਗੇ।
ਅੱਛਾ, ਉਹ ਚੋਂ ਵੀ। ਅੱਛਾ, ਦੇ ਦੋਗੇ ਹਿਸਾਬ ਨਾਲ ਹੀ ਗਏ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ।
ਠੀਕ ਆ। ਤੇ ਹੁਣ ਇੱਕ ਵਾਰ ਹੋਰ ਆ ਜਿਹੜੀ ਆ, ਇਹ ਵੀ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਤਕਰੀਬਨ ਕੋਈ ਮਹੀਨੇ ਦਾ ਸਮਾਂ ਹੋ ਗਿਆ ਜੀ।
ਅੱਛਾ, ਤੇ ਇਹਦੇ ਮਗਰ ਵੀ ਵੱਛੀ ਆ।
ਹਾਂਜੀ, ਇਹ ਇਹਦੇ ਮਗਰੇ ਵੱਛੀ ਆ। ਇਹ ਥੋੜਾ ਵੀਰ ਜੀ ਕੈਮਰੇ ਤੋਂ ਡਰਦੀ ਆ, ਬਾਕੀ ਕੋਈ ਮੰਗਾ ਪਾ ਕੇ ਨਹੀਂ ਚੋਣੀ, ਕਿਤੇ ਲੱਤ ਵੀ ਨਹੀਂ ਪੁੱਟੂਗੀ ਜਦੋਂ ਚੋਣੀ ਆ।
ਠੀਕ ਆ। ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਪੱਕਾ?
ਇਹ ਤੇ ਕੋਈ ਵੀਰ ਜੀ ਪੱਕਾ ਡਾ ਦੁੱਧ ਦਸ ਕਿਲੋ ਜੀ।
ਤੋਰੋ ਫਿਰ ਇਹਨੂੰ ਵੀ।
ਹਾਂਜੀ
ਕੰਪੈਕਟ ਜਿਹਾ ਹਵਾਨਾ ਇਹਦਾ। ਸੂਆ ਵੀਰ ਜੀ ਇਹਦਾ ਪਹਿਲਾਂ ਹੀ ਜਾਪਦਾ ਜੇ।
ਬਾਕੀ ਵੀਰ, ਹਾਂਜੀ ਜੀ ਪਹਿਲਾ ਸੂਆ ਵੀਰ ਜੀ।
ਲੈ ਜਾਓ ਜੀ।
ਬਾਕੀ ਵੀਰ ਚਵਾਈ ਇੱਕ ਨੰਬਰ ਹੋ ਗਈ, ਮੋਟੀ ਧਾਰ ਪੋਲੀ ਹੋ ਗਈ।
ਬਾਕੀ ਨੋਰਮਲ ਜਿਹਾ ਕੱਦ ਆ, ਬਹੁਤਾ ਉੱਚਾ ਨਹੀਂ ਆ, ਠੀਕ ਠਾਕ ਜਿਹਾ ਕੱਦ ਆ ਜਿਹੜਾ ਪਹਿਲਾਂ ਦੇ ਹਿਸਾਬ ਨਾਲ ਜਿਸ ਤਰ੍ਹਾਂ ਹੁੰਦੇ ਆ।
ਹਾਂਜੀ ਵੀਰ।
ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ, ਉਸ ਤਰ੍ਹਾਂ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਠੀਕ ਹੈ।
ਬਾਕੀ ਵੀਰ ਜੀ
ਤੇ
ਇਹਨੂੰ ਵੀਰ ਜੀ ਵੰਗਾਂ ਨੇ ਬੰਦਾ ਬਿਲਕੁਲ ਠੰਡੀ ਤੇਰੇ, ਬਸ ਕੈਮਰੇ ਡਰਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਗੱਲ ਇਦਾਂ ਵੀ ਇੱਕ ਆਪਾਂ ਗੱਲ ਪਹਿਲਾਂ ਦੱਸਣੀ ਜ਼ਰੂਰੀ ਸਮਝਦੇ ਆ ਆਪਾਂ, ਕੱਲ੍ਹ ਨੂੰ ਵੀਰ ਭਰਾ ਕੋਈ ਗੱਲ ਕਰਨ ਵਾਲੇ ਬੰਦਾ।
ਹਾਂਜੀ
ਇਹ ਵੀਰ ਜੀ ਮਗਰੇ ਦੇ ਵੱਛੀ ਆ ਤੇ ਵੱਛੀ ਵੀਰ ਜੀ ਮਗਰ ਉਹਨਾਂ ਮਾੜੇ ਘਰਦਿਆਂ ਨੇ ਥੱਲੇ ਨਹੀਂ ਛੱਡਦੇ, ਉਹਨਾਂ ਕਜਾਈ ਉਦਾਂ ਹੀ ਇਹਨੂੰ ਮਾੜਾ ਇੰਨਾ ਚੁਟਕੀ ਆਟਾ ਪਾ ਕੇ ਨਾ ਇਦਾਂ ਬਹਿ ਜਾਂਦੇ ਆ।
ਹਾਂਜੀ। ਅੱਛਾ ਅੱਛਾ, ਠੀਕ ਹੈ।
ਹਾਂਜੀ, ਕਿਉਂ ਸਾਡਾ ਫਰਜ਼ ਆ, ਜੇ ਕਹੇ ਵੀਰ ਚੰਗੀ ਲੱਗਦੀ ਆ ਫੋਨ ਕਰ ਲੈ, ਨਹੀਂ ਚੰਗੀ ਲੱਗਦੀ ਕੋਈ ਗੱਲ ਨਹੀਂ ਜੀ।
ਹਾਂਜੀ, ਠੀਕ ਆ।
ਕੱਲ ਨੂੰ ਐਵੇਂ ਕੋਈ ਆਖੇ ਵੀਰ ਤੁਸੀਂ ਦੱਸਿਆ ਨਹੀਂ ਵੇਲੋ ਵੀਡੀਓ ਦੇ ਵਿੱਚ, ਕਿ ਨਹੀਂ ਵੀਰ ਜੀ ਸੱਚਾਈ ਦਾ ਮੁੱਲ ਆ।
ਹਾਂਜੀ ਹਾਂਜੀ। ਤੇ ਇਹਦਾ ਹੁਣ ਕਿੰਨੇ ਦੀ ਦੇ ਦੇਣੀ ਫਿਰ?
ਮੁੱਲ ਵੀਰ ਜੀ ਦਾ ਪੈਂਤੀ ਹਜ਼ਾਰ ਜੀ।
ਠੀਕ ਆ।
ਹਾਂਜੀ,
ਤੇ ਵਿੱਚੋਂ ਕੁਛ ਮਾਨਤਾਨ
ਕਰ ਦਾਂਗੇ ਵੀਰ ਜੀ, ਕੋਈ ਮਾਂ ਤੁਹਾਨੂੰ ਖੁੱਲ੍ਹਾ ਕਰ ਦਾਂਗੇ।
ਕਿੰਨਾ ਕਰ ਦੋਗੇ?
ਤੁਸੀਂ ਦੱਸੋ ਇੰਨੇ ਚਿਰ ਬਾਅਦ ਆਏ ਜੀ।
ਤਿੰਨ ਹਜ਼ਾਰ ਛੱਡ ਦਈਏ ਇਹ ਚੋਂ ਫਿਰ?
ਤਿੰਨ ਵੇਖ ਲਓ ਬੱਤੀ ਹਜ਼ਾਰ ਪਹਿਲਾਂ ਵੈੜ ਆਉਂਦੀ ਨਹੀਂ ਜੀ।
ਹਾਂਜੀ, ਕੋਈ ਗੱਲ ਨਹੀਂ, ਆ ਜੂਗੀ ਹੁਣ।
ਬਾਕੀ ਵੀਰ ਜਿਹੜੀ ਆਪਾਂ ਗੱਲ ਕਹੀਏ ਉਹ ਨਿਕਲੂਗੀ ਸੱਚੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬੱਤੀ ਹਜ਼ਾਰ ਦੀ ਦੇ ਦਿਓਗੇ ਫਿਰ, ਹਨਾ?
ਉਹ 'ਚ ਵੀਰੇ ਛੋਟ ਛੱਪਾ ਕਰ ਦਾਂਗੇ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਵੀਰ ਜੀ। ਬਾਕੀ ਵੀਰ ਗੱਲ ਇਦਾਂ ਵੀ ਕੋਈ ਵੀਰ ਆਵੇ, ਜਿਹੜਾ ਵੀਰ ਦੂਰੋਂ ਆਉਂਦਾ ਵਾ ਨਹੀਂ ਆ ਸਕਦਾ, ਆਨਲਾਈਨ ਚੋਣੀ ਆ, ਵੀਡੀਓ ਕਾਲ ਤੇ ਦੋਵੇਂ ਟਾਈਮ ਚਵਾਲੇ।
ਹਾਂਜੀ
ਤੇ ਜਿਹੜਾ ਕੋਈ ਵੀਰ ਲਾਗੇ ਦਾ ਸਾਈ ਪਾ ਕੇ ਪੱਕੀ ਸਾਈ ਪਾਵੇ, ਪੰਜ ਸੌ ਤੇ ਆਪਾਂ ਡੰਗਰ ਨਹੀਂ ਜੇ ਰੱਖਣਾ।
ਹਾਂਜੀ, ਠੀਕ ਹੈ ਜੀ।
ਆ ਕੇ ਭਾਵੇਂ ਸਾਡੇ ਕੋਲ ਲੀਟਰ ਮਾਰੇ, ਜੋ ਸਾਡੀ ਚੀਜ਼ ਹੈਗੀ ਆ ਤਸੱਲੀ ਪੂਰੀ ਕਰਕੇ ਖੜੇ।
ਤਸੱਲੀ ਕਰਕੇ ਖੜੇ ਤੁਹਾਡੇ ਕੋਲ।
ਬਾਅਦ ਚ ਵੀਰ ਜੀ ਆਪਾਂ ਲਾਮਾ ਨਹੀਂ ਕਿਸੇ ਗੱਲ ਤੇ ਲੈਣਾ।
ਠੀਕ ਹੈ, ਠੀਕ ਹੈ,
ਤੇ ਬਾਕੀ ਵੀਰ ਜੀ ਹੱਥ ਜੋੜ ਕੇ ਬੇਨਤੀ, ਟਾਈਮ ਪਾਸ ਲਈ ਵੀਰ ਦੂਰ ਰਹਿਣਾ।
ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ।
ਬਾਕੀ ਇਹ ਆ ਕਿ ਇੱਥੇ ਆਵੇ ਕੋਈ ਵੀਰ, ਆਪਣੀ ਤਸੱਲੀ ਕਰੇ, ਵੇਚ ਚਾਖ ਕੇ ਖੜੇ।
ਉਹ ਵੀਰ ਜਵਾਕ ਵਿਖਾ ਦਿਓ।
ਤੇ ਵੱਛੀਆਂ ਤੁਹਾਨੂੰ ਵਿਖਾ ਦਈਏ ਇੱਕ ਵਾਰੀ। ਆਹ ਵੱਛੀਆਂ ਜੇ, ਆਹ ਜਿਹੜੀ ਆ ਵੱਡੀ ਗਾਂ ਐਰਸ਼ਰ ਦੀ ਵੱਛੀ ਜੇ, ਆਪਣੀ ਸਮਝਣਾ ਵੇਖ ਲੈ ਕਿ ਕਿੰਨੇ ਕੁ ਚਿਰ ਦੀ ਆ। ਤੇ ਆਹ ਦੂਸਰੀ ਛੋਟੀ ਗਾਂ ਦੀ ਵੱਛੀ ਜੇ।